ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋਊ ਲਾਗੈ। ਜਾ ਕੀ ਪ੍ਰਭ ਆਗੇ ਅਰਦਾਸ, ਏਕ ਦਾਸਿਆਂ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਆਪ ਜੀ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸ਼ਹੀਦਾਂ, ਮੁਰੀਦਾਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ। ਬੋਲਣਾ ਜੀ ਵਾਹਿਗੁਰੂ। ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ। ਨਿਹਾਲ, ਸਤਿ ਸ੍ਰੀ ਅਕਾਲ।
ਸਦਕੇ, ਉਦਮ ਸਦਕੇ ਨਗਰ ਦੇ ਵਿੱਚ ਵੱਡੀ ਰੌਣਕ ਹੈ। ਸਾਰੀ ਗ੍ਰਾਮ ਪੰਚਾਇਤ ਦਾ, ਸਮੁੱਚੇ ਨਗਰ ਦਾ ਔਰ ਧੰਨਵਾਦ ਕੀਤਾ ਜਾ ਰਿਹਾ ਇਲਾਕੇ ਭਰ ਤੋਂ ਸਾਰੇ ਜਿੰਨੇ ਵੀ ਚਿਹਰੇ ਜੁੜਦੇ ਜਾ ਰਹੇ ਆ। ਅੱਜ ਦੇ ਖੇਡ ਮੇਲੇ ਵਿੱਚ ਵੱਡੀ ਰਾਵ ਸਾਹਿਬ, ਉਪ ਚੇਅਰਮੈਨ ਬਲਾਕ ਸੰਮਤੀ ਔੜ, ਰੀਬਨ ਰਸਮ ਕਰਨ ਜਾ ਰਹੇ। ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ ਇਹਨਾਂ ਸ਼ਖਸੀਅਤਾਂ ਦੇ ਲਈ, ਜਿਨ੍ਹਾਂ ਦੀ ਇਸ ਨਗਰ ਤੋਂ ਬਹੁਤ ਵੱਡੀ ਪਹਿਚਾਣ ਰਹੀ ਹੈ ਔਰ ਸਾਰੀ ਉਮਰ ਜਿਹੜੀ ਰਾਜਨੀਤੀ ਦੇ ਵਿੱਚ ਲਾਤੀ ਤੇ ਇਸ ਨਗਰ ਲਈ ਲਾਤੀ ਹੈ। ਧੰਨਵਾਦ ਕੀਤਾ ਜਾ ਰਿਹਾ ਇਸ ਚਿਹਰੇ ਦਾ, ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ। ਬਹੁਤ ਬਹੁਤ ਧੰਨਵਾਦ ਸਰਦਾਰ ਕੁਲਜੀਤ ਸਿੰਘ ਜੀ ਸਰਹਾਲ, ਉਪ ਚੇਅਰਮੈਨ ਬਲਾਕ ਸੰਮਤੀ ਔੜ। ਇੱਕ ਵਾਰ ਤਾੜੀ ਜ਼ੋਰਦਾਰ ਮਾਰ ਦਿਓ, ਮੇਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਧੰਨਵਾਦ।
ਅੱਜ ਦੇ ਇਸ ਕੱਬਡੀ ਟੂਰਨਾਮੈਂਟ ਦੇ ਉਦਘਾਟਨੀ ਸਮਾਗਮ ਮੌਕੇ ਮੇਰੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਸਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਬਿਸ਼ੰਬਰ ਲਾਲ ਮਹੇਸ਼ ਜੀ, ਬਹੁਤ ਹੀ ਸਤਿਕਾਰਯੋਗ ਗਿਆਨੀ ਪਾਲ ਸਿੰਘ ਜੀ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਸਰਹਾਲ ਕਾਜ਼ੀਆਂ, ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਸਰਦਾਰ ਜਗਤਾਰ ਸਿੰਘ ਬੀਸਲਾ ਜੀ, ਪ੍ਰਧਾਨ ਸਿੰਘ ਸਭਾ ਗੁਰਦੁਆਰਾ ਸਾਹਿਬ, ਸਾਡੇ ਵੱਡੇ ਵੀਰ ਰਣਧੀਰ ਸਿੰਘ ਜੀ ਔਰ ਗੁਰਪ੍ਰੀਤ ਬਾਗਲਾ ਜੀ, ਸਾਬਕਾ ਸਰਪੰਚ ਅਵਤਾਰ ਸਿੰਘ ਜੀ, ਪਿੰਡ ਦੇ ਨੰਬਰਦਾਰ ਮਧੂਸੂਦਨ ਜੀ, ਰਾਮ ਲੁਹਾਇਆ ਜੀ, ਦਰਸ਼ਨ ਲਾਲ ਮਹੇਸ਼ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਇਲਾਕੇ ਦੀ ਮਾਣਮੱਤੀ ਸ਼ਖਸੀਅਤ ਸਾਡੇ ਅੰਕਲ ਜੀ ਸਰਦਾਰ ਰਵਿੰਦਰ ਸਿੰਘ ਕਲੇਰ ਜੀ, ਵੈਟਰਨਰੀ ਐਥਲੀਟ, ਰਾਮ ਲਾਲ ਭਾਟੀਆ ਜੀ, ਰੂਪ ਲਾਲ ਭਾਟੀਆ ਜੀ ਔਰ ਮੇਰੇ ਨਗਰ ਦੇ ਸ਼ਹੀਦ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦੇ ਪ੍ਰਧਾਨ ਨਰਿੰਦਰ ਮਹੇ ਜੀ, ਨਵੀਨ ਜੀ, ਸਾਡੇ ਪੰਚ ਸਾਹਿਬ ਔਰ ਇਸ ਕਲੱਬ ਦੇ ਮੈਂਬਰ ਜਨਰਲ ਸਕੱਤਰ ਬਲਜੀਤ ਮਹੇ ਜੀ ਔਰ ਮੇਰੇ ਪਿੰਡ ਦੇ ਨੌਜਵਾਨੋ, ਇਲਾਕੇ ਦੇ ਨੌਜਵਾਨੋ, ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਜਿੱਥੇ ਸ਼ਹੀਦ ਸਾਹਿਬ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਦੇ ਸਾਰੇ ਹੀ ਮੈਂਬਰਾਂ ਨੂੰ, ਨੌਜਵਾਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ, ਉੱਥੇ ਹੀ ਇਹਨਾਂ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਰੇ ਨਗਰ ਨੂੰ ਨਾਲ ਜੋੜ ਕੇ, ਇਲਾਕੇ ਨੂੰ ਨਾਲ ਜੋੜ ਕੇ ਔਰ NRI ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਨਾਲ ਜੋੜ ਕੇ ਇਹ ਉਪਰਾਲਾ ਕੀਤਾ ਹੈ, ਕਿਉਂਕਿ ਆਪਾਂ ਪਿਛਲੇ ਸਮੇਂ ਦੌਰਾਨ ਕੋਵਿਡ ਦੇ ਮਹਾਮਾਰੀ ਸੰਕਟ ਵਿੱਚੋਂ ਨਿਕਲੇ ਹਾਂ ਔਰ ਇਸ ਸੰਕਟ ਚੋਂ ਨਿਕਲਣ ਤੋਂ ਬਾਅਦ ਵਿੱਚ ਅੱਜ ਆਪਾਂ ਇਹ ਦੁਬਾਰਾ ਨੌਜਵਾਨਾਂ ਦੇ ਲਈ, punjab ਦੀ ਨੌਜਵਾਨਾਂ ਦੇ ਲਈ ਜੋ ਸਪੋਰਟਸ ਜ਼ਰੂਰੀ ਹੈ, ਉਸ ਸੰਬੰਧੀ ਇਹਨਾਂ ਨੌਜਵਾਨਾਂ ਨੇ ਅੱਜ ਨਗਰ ਸਰਹਾਲ ਕਾਜ਼ੀਆਂ ਵਿਖੇ ਟੂਰਨਾਮੈਂਟ ਆਰੰਭ ਕਰਵਾਇਆ ਹੈ। ਸੋ ਮੈਂ ਸਮਝਦਾ ਇਹ ਸਮੇਂ ਦੀ ਮੁੱਖ ਲੋੜ ਹੈ, ਕਿਉਂਕਿ ਅੱਜ ਵੱਡੀ ਤਾਦਾਦ ਵਿੱਚ ਇੱਥੇ ਨੌਜਵਾਨ ਹਾਜ਼ਰ ਹਨ। ਮੈਂ ਇਹਨਾਂ ਨੌਜਵਾਨਾਂ ਨੂੰ ਬੇਨਤੀ ਤੇ ਅਪੀਲ ਵੀ ਕਰਨੀ ਚਾਹਾਂਗਾ ਕਿ ਮੇਰੇ ਵੀਰੋ, ਅੱਜ ਨਸ਼ਿਆਂ ਵਰਗੀਆਂ ਮਾੜੀਆਂ ਕੁਰੀਤੀਆਂ ਤੋਂ ਬਚੋ ਔਰ ਸਪੋਰਟਸ ਨੂੰ ਅਪਣਾਓ, ਐਜੂਕੇਸ਼ਨ ਨੂੰ ਅਪਣਾਓ। ਜਿੱਥੇ ਐਜੂਕੇਸ਼ਨ ਜ਼ਰੂਰੀ ਹੈ, ਉੱਥੇ ਸਰੀਰ ਦੀ ਤੰਦਰੁਸਤੀ ਦੇ ਲਈ ਆਪਾਂ ਨੂੰ ਸਪੋਰਟਸ ਨਾਲ ਜੁੜਨਾ ਬਹੁਤ ਹੀ ਜ਼ਰੂਰੀ ਹੈ। ਜਿਸ ਨਾਲ ਮੈਂ ਸਮਝਦਾ ਹਾਂ, ਨੌਜਵਾਨਾਂ ਦਾ ਜਿੱਥੇ ਸਰੀਰਕ ਤੌਰ ਤੇ ਸ਼ਕਤੀ ਬਲ ਮਿਲਦਾ ਹੈ, ਉੱਥੇ ਹੀ ਦਿਮਾਗੀ ਤੌਰ ਤੇ ਵੀ ਤੰਦਰੁਸਤੀ ਮਿਲਦੀ ਹੈ ਔਰ ਨੌਜਵਾਨਾਂ ਦੀ ਸੋਚ ਚੰਗੇ ਪਾਸਿਆਂ ਵੱਲ ਲੱਗਦੀ ਹੈ। ਸੋ ਮੈਂ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ, ਕਿਉਂਕਿ ਉਦਘਾਟਨੀ ਮੈਚ ਹੋਣਾ ਹੈ, ਉਸ ਵਿੱਚ ਮੈਂ ਜ਼ਿਆਦਾ ਵਿੱਚ ਔਕੜ ਨਾ ਬਣਦਾ ਹੋਇਆ, ਮੈਂ ਦੁਬਾਰਾ ਫਿਰ ਸਾਰੇ ਹੀ ਆਪਣੇ ਨੌਜਵਾਨ ਵੀਰਾਂ ਨੂੰ, ਨਗਰ ਨਿਵਾਸੀਆਂ ਨੂੰ, ਨਗਰ ਦੀ ਪੰਚਾਇਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ। ਔਰ ਇਸ ਉਪਰਾਲੇ ਦੇ ਲਈ ਹਮੇਸ਼ਾ ਹੀ ਇਹੋ ਜਿਹੇ ਉਪਰਾਲਿਆਂ ਦੇ ਲਈ ਮੈਂ ਆਪਣੇ ਨਗਰ ਦੇ ਨੌਜਵਾਨਾਂ ਲਈ, ਇਲਾਕੇ ਦੇ ਨੌਜਵਾਨਾਂ ਦੇ ਨਾਲ ਹਰ ਵਕਤ ਹਾਜ਼ਰ ਰਹਾਂਗੇ। ਇਹਨਾਂ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸੇਵਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਤੇ ਚੱਕ ਦੇ ਸਰਾਜ ਦੇ ਦਰਮਿਆਨ ਪਹਿਲੇ ਮੈਚ ਦੀ ਵੱਡੀ ਸ਼ੁਰੂਆਤ ਹੋਣ ਜਾ ਰਹੀ ਹੈ। ਦੂਸਰਾ ਮੈਚ ਅਮਰਜੀਤ ਮੌਜੀ ਕਬੱਡੀ ਕਲੱਬ ਮੰਢਾਲੀ ਤੇ ਭਾਮ, ਤੀਸਰਾ ਲੰਬੜ ਕਬੱਡੀ ਕਲੱਬ ਭੈਣੀ ਤੇ ਬਾਈ FC Rurka Kalan, Jandiyala ਮੰਜਕੀ ਤੇ ਕਾਹਨਾ ਢੇਸੀਆਂ ਔਰ ਸਰਹਾਲ ਕਾਜ਼ੀਆਂ ਤੇ ਮੌਲੀ, ਕਰੀਹਾ ਤੇ ਬੜਾ ਪਿੰਡ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਮੇਲੇ ਨਾਲ ਜੁੜਦੀਆਂ ਜਾ ਰਹੀਆਂ ਨੇ। ਟੀਮ ਹੈ ਵਿੰਦਰ ਹਾਲੈਂਡ ਹੋਣਾਂ ਦੀ, ਸਰਜੀਤ ਹਾਲੈਂਡ ਹੋਣਾਂ ਦੀ ਤੇ ਸਾਡੇ ਬਿੱਲਾ ਜੀ ਲੋਹਗੜ੍ਹ ਵਾਲਿਆਂ ਦੀ ਟੀਮ ਹੈ।
ਲੰਬੜ ਕਬੱਡੀ ਕਲੱਬ ਭੈਣੀ ਦੀ ਟੀਮ ਦਾ ਕੋਈ ਵੀ ਖਿਡਾਰੀ ਆਇਆ ਹੋਵੇ, ਸਾਡੇ ਹਰਦੀਪ ਭਾਜੀ ਨਾਲ ਸੰਪਰਕ ਕਰੇ ਜੀ, ਮਿਹਰਬਾਨੀ ਕਰਕੇ। ਲਾ ਪਹਿਲੀ ਕਬੱਡੀ ਕਹਿੰਦੇ ਸੋਹਣੇ ਦੀ, ਉਧਰਲੇ ਪਾਸੇ ਸਾਰਾ ਟੱਬਰ ਟੁੱਟ ਕੇ ਪੈ ਗਿਆ ਤੇ ਪਹਿਲਾ ਡੇਢ ਅੰਕ ਜਿਹੜਾ ਹੈ ਇਸ ਵੇਲੇ ਆਪਣੀ ਟੀਮ ਲਈ ਲੱਖਾਂ ਅੰਕ ਜੋੜਦਾ ਹੋਇਆ। ਉਹ ਸਮਰਾੜੀ ਵਾਲਾ ਵੱਡੀ ਕੋਸ਼ਿਸ਼ ਕਰਦਾ ਤੇ ਪੁਆਇੰਟ ਜਿਹੜਾ ਇਸ ਵੇਲੇ ਭਾਈ ਸੇਵਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਕਰ ਲਿਓ, ਭਾਈ ਸੇਵਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਦੀ ਟੀਮ ਨੂੰ।
ਅੱਜ ਦੇ ਇਸ ਟੂਰਨਾਮੈਂਟ ਦੀ ਦੇਖ ਰੇਖ ਦੇ ਲਈ ਬਹੁਤ ਹੀ ਸਾਡੇ ਹੋਣਹਾਰ ਤਜਰਬੇ
ਲਓ, ਉਧਰਲੇ ਪਾਸੇ ਮੈਚ ਕਹਿੰਦੇ ਪੂਰਾ ਵਧੀਆ ਖੇਡਿਆ ਜਾ ਰਿਹਾ ਹੈ। ਭਾਜੀ, ਇੱਕ ਨੰਬਰ ਐਡ ਕਰ ਦਿੱਤਾ ਭਾਈ ਸੇਵਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਦਾ, ਠੀਕ ਹੈ, ਕਿਉਂਕਿ ਜਿਹੜੇ ਪ੍ਰੋਪਰ ਕੱਟ ਦੇ ਵਿੱਚ ਖਿਡਾਰੀ ਨਹੀਂ ਹੋਣਗੇ, ਉਹਨਾਂ ਨੂੰ ਇੱਕ ਪੁਆਇੰਟ ਜਿਹੜਾ ਹੋਰ ਦਿੱਤਾ ਜਾਣਾ ਤੇ ਇੱਕ ਉਹਨਾਂ ਨੂੰ ਵੀ ਦੇ ਦਿਓ, ਇੱਕ ਉਹਨਾਂ ਨੂੰ ਵੀ ਦੇ ਦਿਓ ਮਿਹਰਬਾਨੀ ਕਰਕੇ, ਕਿਉਂਕਿ ਚੱਕ ਦੇ ਸਰਾਜ ਦੀ ਟੀਮ ਦੇ ਵੀ ਪ੍ਰੋਪਰ ਜਿਹੜੇ ਖਿਡਾਰੀ ਨਹੀਂ ਤੇ ਇੱਧਰਲੇ ਪਾਸੇ ਜਾ ਰਿਹਾ ਹੈ। ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਸਰਹਾਲ ਕਾਜ਼ੀਆਂ, ਸ਼ਹੀਦ ਭਗਤ ਸਿੰਘ ਕਬੱਡੀ ਲੀਗ ਦੀ ਵੱਡੀ ਜ਼ਿੰਮੇਵਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਵੱਡੀ ਸ਼ੁਰੂਆਤ ਜਿਹੜੀ ਹੋਣ ਜਾ ਰਹੀ ਹੈ। ਧੰਨਵਾਦ ਕੀਤਾ ਜਾ ਰਿਹਾ ਸਾਰੇ ਨਗਰ ਨਿਵਾਸੀਆਂ ਦਾ, ਸਮੁੱਚੇ NRI ਭਰਾਵਾਂ ਦਾ, ਸਾਰੀ ਗ੍ਰਾਮ ਪੰਚਾਇਤ ਦਾ ਤੇ ਸਾਰੇ ਨੌਜਵਾਨ ਭਰਾਵਾਂ ਦੇ ਉਪਰਾਲਾ ਸਦਕੇ, ਉੱਦਮ ਸਦਕੇ ਅੱਜ ਕਹਿੰਦੇ ਨਗਰ ਦੇ ਵਿੱਚ ਵੱਡੀ ਰੌਣਕ ਲੱਗਣ ਜਾ ਰਹੀ ਹੈ, ਜਿੱਥੇ ਸਰਦਾਰ ਕੁਲਜੀਤ ਸਿੰਘ ਜੀ ਸਰਹਾਲ, ਉਪ ਚੇਅਰਮੈਨ ਬਲਾਕ ਸੰਮਤੀ ਔੜ, ਵੱਡੀ ਜ਼ਿੰਮੇਵਾਰੀ ਹੈ। ਬਿਸ਼ੰਬਰ ਲਾਲ ਜੀ ਸਰਪੰਚ ਸਾਹਿਬ, ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰਪ੍ਰੀਤ ਸਿੰਘ ਜੀ ਬਾਗਲਾ ਪੰਚ ਸਾਹਿਬ, ਬਲਜੀਤ ਸਿੰਘ ਜੀ ਮਹੇ ਪੰਚ, ਰਣਜੀਤ ਸਿੰਘ ਜੀ ਪੰਚ, ਸੁਰਿੰਦਰ ਚੱਢਾ ਜੀ ਪੰਚ ਸਾਹਿਬ, ਸ਼੍ਰੀਮਤੀ ਊਸ਼ਾ ਰਾਣੀ ਜੀ ਪੰਚ ਸਾਹਿਬ, ਸ਼੍ਰੀਮਤੀ ਦਵਿੰਦਰ ਕੌਰ ਜੀ ਪੰਚ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਮਧੂਸੂਦਨ ਜੀ ਸਾਬਕਾ ਪੰਚ ਸਾਹਿਬ, ਰਵਿੰਦਰ ਸਿੰਘ ਜੀ ਕਲੇਰ, ਇਹ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਤੇ ਸਾਰੇ ਸਮੁੱਚੇ ਨਗਰ ਦਾ, ਉੱਥੇ NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਬਿੰਦਰ ਤੱਲਣ ਜੀ USA, ਲਾਲ ਕੰਦੋਲਾ ਜੀ USA, ਰੂਪਾ ਭਲਵਾਨ ਜੀ ਗੜ੍ਹੀ ਮਾਨ ਸਿੰਘ, ਸਰਬਜੀਤ ਸਿੰਘ ਜੀ ਮਾਲ ਗੱਲਾ, ਉੱਥੇ ਪਾਲੀ ਜੀ ਸਰਹਾਲ ਕਾਜ਼ੀਆਂ, ਜਿਨ੍ਹਾਂ ਦੇ ਵੱਲੋਂ ਅੱਜ ਦੇ ਖੇਡ ਮੇਲੇ ਲਈ ਬਹੁਤ ਵੱਡਾ ਯੋਗਦਾਨ ਪੈਂਦਾ ਹੋਇਆ। ਇਸ ਨਗਰ ਦੇ ਆਪਣੇ ਸਮੇਂ ਦੇ ਬੜੇ ਤਗੜੇ ਜਿਹੜੇ ਖਿਡਾਰੀ ਰਹੇ ਆ, ਜਿਨ੍ਹਾਂ ਨੇ ਨਗਰ ਨੂੰ ਵੱਡਾ ਨਾਮ ਦਿੱਤਾ ਹੈ। ਸਰਦਾਰ ਕੁਲਜੀਤ ਸਿੰਘ ਜੀ ਸਰਹਾਲ, ਬਲਵੀਰ ਸਿੰਘ ਜੀ, ਬਿਸ਼ੰਬਰ ਲਾਲ ਜੀ ਸਰਪੰਚ ਸਾਹਿਬ, ਦੇਬਾ, ਸੋਮਾ, ਦਲਵੀਰ ਵੀਰ ਜੀ ਪੰਚ, ਅਵਤਾਰ ਸਿੰਘ ਜੀ, ਉੱਥੇ ਸੁਰਜੀਤ ਸਿੰਘ ਜੀ ਗਰੀਤ, ਪਾਲੀ ਜੀ ਸਰਹਾਲ ਕਾਜ਼ੀਆਂ, ਆਪਣੇ ਸਮੇਂ ਦੇ ਬਿਹਤਰੀਨ ਖਿਡਾਰੀ ਰਹੇ ਇਸ ਨਗਰ ਦੇ। ਧੰਨਵਾਦ ਕੀਤਾ ਜਾ ਰਿਹਾ ਇਹਨਾਂ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਉਪਰਾਲਾ ਸਦਕੇ, ਉੱਦਮ ਸਦਕੇ ਨਗਰ ਦੇ ਵਿੱਚ ਵੱਡੀ ਰੌਣਕ ਲੱਗਣ ਜਾ ਰਹੀ ਹੈ। ਤੇ ਪਹਿਲਾ ਮੈਚ ਚੱਕ ਦੇ ਸਰਾਜ, ਭਾਈ ਸੇਵਾ ਸਿੰਘ ਕਬੱਡੀ ਕਲੱਬ ਲੋਹਗੜ੍ਹ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜਣ ਮਿਹਰਬਾਨੀ ਕਰਕੇ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ। ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ, ਜੀ ਹਾਂ, 3D wallpaper ਦੇ ਨਾਲ। ਮਨਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266062 ਅਤੇ 9855092934।